ਗਉੜੀ ਮਹਲਾ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਸਿੱਖਾਂ ਕੇ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ। ਗੁਰ ਸਿੱਖਾਂ ਕੇ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ।
ਇਹ ਬਾਣੀ ਸਤਿਗੁਰੂ ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਹੈ। ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਗੁਰ ਸਿੱਖਾਂ ਦੇ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ। ਸੰਤ ਸਤਿਗੁਰੂ ਜਦ ਜਦ ਵੀ ਦੁਨੀਆ ਤੇ ਆਉਂਦੇ, ਉਹ ਵਾਹਿਗੁਰੂ ਅਕਾਲ ਪੁਰਖ ਤੋਂ ਪੂਰੀ ਤਾਕਤ ਲੈ ਕੇ ਆਉਂਦੇ, ਅਕਾਲ ਪੁਰਖ ਦਾ ਰੂਪ ਹੁੰਦੇ ਆ। ਸੰਤ ਸਤਿਗੁਰ ਸ਼ਹਿਨਸ਼ਾਹ ਜਿਹੜੇ ਦੁਨੀਆ ਵਾਸਤੇ ਆਉਂਦੇ, ਰੂਹਾਂ ਵਾਸਤੇ ਆਉਂਦੇ ਆ। ਜਿਹੜਾ ਜਿਹੜਾ ਉਹਨਾਂ ਨੂੰ ਸਤਿਗੁਰ ਸਤਪੁਰਸ਼ ਸਮਝੂਗਾ, ਫਿਰ ਉਹਨੂੰ ਨਾਮ ਦੇ ਕੇ ਨਾਲ ਲੈ ਜਾਂਦੇ, ਨਾਮ ਜਪਾ ਕੇ। ਸੰਤ ਸਤਿਗੁਰ ਜਿੰਨੀਆਂ ਵੀ ਪਾਤਸ਼ਾਹੀਆਂ, ਇਹ ਸਾਰੇ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਰੂਪ ਹੈ, ਕਿਉਂਕਿ ਉਹਨਾਂ ਦਾ ਚਿਹਨ ਚੱਕਰ ਇਸੇ ਵਾਸਤੇ ਹੋਰ ਹੁੰਦਾ, ਸੋਹਣੇ ਹੁੰਦੇ, ਚਮਕਦੇ ਹੁੰਦੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਜਗ੍ਹਾ ਪਾਤਸ਼ਾਹੀਆਂ ਨੇ ਪੂਰੇ ਸਤਿਗੁਰ ਦੀ ਪਛਾਣ ਉਹਨਾਂ ਨੇ ਦੱਸੀ ਹੈ। ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਆਤਮ ਕੋ ਉਪਦੇਸ਼ ਭੇਖ ਅਸੰਜਮ, ਅਜਪਾ ਜਾਪ ਜੋ ਜਾਪੇ, ਸਦਾ ਰਹੇ ਕੰਚਨ ਸੀ ਕਾਇਆ, ਕਾਲ ਨਾ ਕਬੂ ਵਿਆਪੇ। ਜਿਹੜੇ ਸੰਤ ਸਤਿਗੁਰ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਨੂੰ ਵੱਸ 'ਚ ਕਰ ਲੈਂਦੇ ਬੰਦਗੀ ਦੇ ਜ਼ਰੀਏ, ਕਿਉਂਕਿ ਉਹਨਾਂ ਕੋਲ ਅਕਾਲ ਪੁਰਖ ਦਾ ਸ਼ਬਦ ਹੈ, ਜਿਹਨੂੰ ਮੰਤਰ ਵੀ ਬਾਣੀ 'ਚ ਲਿਖਿਆ। ਉਹ ਸ਼ਬਦ ਦੇ ਜ਼ਰੀਏ ਵੱਸ 'ਚ ਆਉਂਦੇ, ਨਹੀਂ ਤੇ ਇਹਨਾਂ ਨੂੰ ਕੋਈ ਵੱਸ 'ਚ ਨਹੀਂ ਕਰ ਸਕਦਾ। ਇਹ ਐਡੇ ਵੱਡੇ ਬਲੀ ਸੂਰਮੇ ਹੈ, ਸੂਖਸ਼ਮ ਹੈ, ਸਾਨੂੰ ਨਜ਼ਰ ਨਹੀਂ ਆਉਂਦੇ, ਪਰ ਜਦੋਂ ਇਹ ਜ਼ੋਰ ਪਾਉਂਦੇ ਆ, ਬੰਦਗੀ ਨਾ ਕਰਾਂਗੇ, ਫਿਰ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦਾ ਜਦੋਂ ਮਾੜਾ ਕੰਮ ਕਰਾਉਂਦੇ ਆ। ਸੰਤ ਸਤਿਗੁਰੂ ਨਾਮ ਜਪ ਕੇ ਇਹਨਾਂ ਨੂੰ ਵੱਸ 'ਚ ਕਰਦੇ ਆ, ਫਿਰ ਉਹ ਨਾਮ ਉਹਨਾਂ ਦੇ ਅੰਦਰ ਆ ਜਾਂਦਾ, ਜਿਹੜਾ ਧੁਰ ਧਾਮ ਤੋਂ ਬਾਣੀ ਦੱਸਦੀ ਨਾਮ।
ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਫਰਮਾਉਂਦੇ, ਜਿਹੜੇ ਮੁਸਲਮਾਨ ਪਰਮ ਸੰਤ ਆ, ਉਹਨੂੰ ਕਲਮਾ ਕਹਿੰਦੇ ਆ, ਨਾਮ ਨੂੰ, ਜਿਸ ਤਰ੍ਹਾਂ ਹੀ ਨਾਮ ਸ਼ਬਦ ਕਹਿੰਦੇ ਆ। ਉਹ ਅੰਦਰ ਆ ਜਾਂਦਾ, ਫਿਰ ਉਹਦੀ ਆਵਾਜ਼ ਹੈ, ਧੁਨ ਆਤਮਿਕ ਨਾਮ ਹੈ। ਸਵਾਮੀ ਜੀ ਕਹਿੰਦੇ ਧੁਨ ਆਤਮਿਕ ਨਾਮ ਉਹ ਨਾਮ। ਉਹ ਸਾਰੀ ਦੁਨੀਆ ਦੇ ਅੰਦਰ ਆਉਂਦਾ। ਵਾਹਿਗੁਰੂ ਅਕਾਲ ਪੁਰਖ ਨੇ ਪਹਿਲੋਂ ਹੀ ਰੂਹ ਆਤਮਾ ਦੇ ਨਾਲ ਉਹਨੂੰ ਨਾਮ ਨੂੰ ਭੇਜਿਆ, ਉਹਨੂੰ ਸਤਿਗੁਰ ਕਹਿ ਲਓ, ਸਤਿਪੁਰਸ਼ ਕਹਿ ਲਓ। ਜਦੋਂ ਉਹ ਪ੍ਰਗਟ ਹੋ ਜਾਂਦਾ, ਫੇਰ ਇਹ ਵੱਸ 'ਚ ਆਉਂਦੇ, ਉਸ ਤਰ੍ਹਾਂ ਕਿਸੇ ਦੇ ਵੱਸ 'ਚ ਨਹੀਂ ਆ ਸਕਦੇ। ਕੋਈ ਨਹੀਂ ਦੁਨੀਆ 'ਚ ਇਹਨੂੰ ਵੱਸ 'ਚ ਕਰ ਸਕਦਾ। ਜਾਪ ਤਪ ਜਿੰਨਾ ਮਰਜ਼ੀ ਕੋਈ ਕਰ ਲੇ, ਪੂਜਾ ਪਾਠ ਕਰ ਲੇ, ਕਦੀ ਵੱਸ 'ਚ ਨਹੀਂ ਆ ਸਕਦੇ। ਮਹਾਰਾਜ ਜੀ ਕਬੀਰ ਸਾਹਿਬ ਜੀ ਰਾਵਣ ਦੀ ਮਿਸਾਲ ਦਿੰਦੇ ਆ, ਕਿਉਂਕਿ ਉਹਨਾਂ ਦੀ ਯੁੱਗਾਂ ਦੇ ਹਿਸਾਬ ਨਾਲ ਉਮਰ ਸੀ ਉਹ ਵਕਤ। ਉਹਨਾਂ ਜਿੰਨੀ ਤਪੱਸਿਆ ਨਹੀਂ ਕਿਸੇ ਨੇ ਕੀਤੀ, ਪਰ ਪੂਰੇ ਸਤਿਗੁਰ ਦਾ ਉਹਨਾਂ ਕੋਲ ਨਾਮ ਨਹੀਂ ਹੈਗਾ। ਇਸ ਕਰਕੇ ਪੂਤਨੇ ਵੱਸ 'ਚ ਨਹੀਂ ਆਏ। ਸੀਤਾ ਨੂੰ ਇਸ ਵਾਸਤੇ ਉਹਨੇ ਲੈ ਗਿਆ। ਜਦੋਂ ਲੈ ਗਿਆ ਤੇ ਉਹ ਸੋਚਦਾ ਸੀ, ਮੈਨੂੰ ਕੋਈ ਕੁਛ ਨਹੀਂ ਕਰ ਸਕਦਾ। ਬੜੇ ਬੜੇ ਸੂਰਬੀਰ ਉਹਦੇ ਕੋਲ ਹੀ ਜਿਹੜੇ, ਇੰਨਾ ਬਲੀ ਜਿਹਦਾ ਕੋਈ ਅੰਤ ਹਿਸਾਬ ਨਹੀਂ। ਉਹ ਸੋਚਦਾ ਸੀ ਵੀ ਲੰਕਾ ਨੂੰ ਕੋਈ ਲਾਗੇ ਆ ਨਹੀਂ ਸਕਦਾ, ਉਹਦੇ ਦੁਆਲੇ ਸਮੁੰਦਰ ਹੈ। ਕਬੀਰ ਸਾਹਿਬ ਜੀ ਲਿਖਦੇ ਆ, 1 ਲੱਖ ਪੂਤ 1.25 ਲੱਖ ਨਾਤੀ, ਜਾ ਰਾਵਣ ਘਰ ਦੀਆ ਨਾ ਬਾਤੀ। ਲੰਕਾ ਸਾ ਕੋਟ ਸਮੁੰਦ ਸੀ ਖਾਈ, ਜਾ ਰਾਵਣ ਕੀ ਖਬਰ ਨਾ ਪਾਈ। ਪਰ ਉਹਨੂੰ ਇਸ ਗੱਲ ਦੀ ਖਬਰ ਨਹੀਂ ਵੀ ਇਹ ਲੰਕਾ ਨੂੰ ਲੰਘ ਆਊਗਾ ਕੋਈ, ਕੋਈ ਆ ਸਕਦਾ ਇੱਥੇ। ਉਹਦੇ ਖਿਆਲ 'ਚ ਵੀ ਜੇ ਆ ਵੀ ਜਾਵੇ ਤੇ ਬੜੇ ਬੜੇ ਯੋਧੇ ਬਲੀ ਆ ਮੇਰੇ ਕੋਲ, ਜਿਹੜਾ ਕੋਈ ਕੁਛ ਵੀ ਨਹੀਂ ਕਰ ਸਕਦਾ। ਪਰ ਉਹਨਾਂ ਨੇ ਇਹ ਕੰਮ ਕਰਾਇਆ, ਜਦੋਂ ਸਾਰੇ ਕੰਮ ਹੋ ਗਏ, ਲੰਕਾ ਵੀ ਲੰਘ ਆਏ ਤੇ ਮਾਰ ਵੀ ਦਿੱਤਾ, ਸਾਰਿਆਂ ਨੂੰ ਖਤਮ ਕਰ ਦਿੱਤਾ। ਕਬੀਰ ਸਾਹਿਬ ਜੀ ਕਹਿੰਦੇ ਕਿ ਇੰਨਾ ਜ਼ਿਆਦਾ ਪਰਿਵਾਰ ਕਿਸੇ ਦਾ ਨਹੀਂ ਹੋਇਆ। ਅਸੀਂ ਕਿਹਦੇ ਪਾਣੀ ਹਾਰੇ ਜਿਹੜੇ ਮਾਣ ਕਰਦੇ ਫਿਰਦੇ ਛੋਟੇ ਛੋਟੇ ਕੰਮਾਂ ਤੋਂ। ਇੰਨਾ ਬਲੀ ਹੋ ਕੇ ਹੰਕਾਰੀ ਵੀ ਨਾਲ ਇੰਨਾ ਹੀ, ਪਰ ਸਮਝ ਨਹੀਂ ਲੱਗੀ ਉਹਨੂੰ ਜਦੋਂ ਉਹ ਖਤਮ ਹੋਇਆ। ਕੋਈ ਦੀਵਾ ਬੱਤੀ ਜਗਾਉਣ ਜੋਗਾ ਨਹੀਂ ਰਿਹਾ ਉੱਥੇ। ਇਹ ਮਨ ਸ਼ਕਤੀਆਂ ਇਹ ਚੀਜ਼ ਆ। ਮਨ ਇਹਨਾਂ ਦਾ ਜਿਹੜਾ ਉਹ ਸਰਦਾਰ ਹੈ ਇਹਨਾਂ ਚੀਜ਼ਾਂ ਦਾ। ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਪੰਜੀ ਪ੍ਰਕਿਰਤੀਆਂ, ਤਿੰਨ ਰਜੋ ਤਮੋ ਸਤੋ ਗੁਣ। ਉਹਨੇ ਇਸੇ ਵਾਸਤੇ ਸਾਡੇ ਅੰਦਰ ਪਾਏ ਵੀ ਨਾਮ ਜਪ ਕੇ ਰੂਹ ਕੋਈ ਸੱਚਖੰਡ ਨਾ ਚਲੀ ਜਾਵੇ।
ਕਿਉਂਕਿ ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਫਰਮਾਉਂਦੇ, ਉਹਨੂੰ ਸਰਾਪ ਆ, ਲੱਖ ਖਾਏਂ 1.25 ਲੱਖ ਪੈਦਾ ਕਰੇਂ ਤੇ ਸੱਚਖੰਡ ਆਉਣਾ ਨਾ ਪਾਏਂ। ਇਸ ਵਜ੍ਹਾ ਨਾਲ ਉਹ ਰੂਹਾਂ ਨੂੰ ਜਾਣ ਨਹੀਂ ਦਿੰਦਾ, ਇੱਥੋਂ ਨਾਮ ਨਹੀਂ ਜਪਣ ਦਿੰਦਾ। ਉਹਨੂੰ ਸਰਾਪ ਹੈ ਵੀ ਸੱਚਖੰਡ ਵੀ ਨਹੀਂ ਜਾ ਸਕਦਾ ਉਹ। ਉਹ ਇਹਦਾ ਖਿਆਲ ਇਹੋ ਵੀ ਜੇ ਨਾਮ ਜਪ ਕੇ ਰੂਹਾਂ ਚਲ ਗਈਆਂ ਤੇ ਮੈਂ ਇੱਥੇ ਕੀ ਕਰੂੰ ਇਕੱਲਾ, ਖਾਊਂਗਾ ਕੀ? ਜਿਹੜੇ ਸੰਤ ਸਤਿਗੁਰੂ ਆ, ਜੇ ਰੂਹ ਤੇ ਮੋਹਰ ਲਾ ਦਿੰਦੇ ਆ ਨਾਮ ਦੀ, ਉਹਨੂੰ ਕੁਛ ਨਹੀਂ ਕਰ ਸਕਦਾ ਕਾਲ, ਨਾ ਉਹਦੇ ਕੋਈ ਜਮਦੂਤ ਕੁਛ ਕਰ ਸਕਦੇ ਆ। ਕਿਉਂ ਭਜਨ ਕਰਨਾ ਪੈਂਦਾ, ਜਿੰਨਾ ਵੀ ਹੋ ਸਕੇ ਸਤਿਗੁਰ ਨੂੰ ਖੁਦਾ ਸਮਝ ਲਵੇ, ਫਿਰ ਥੋੜ੍ਹਾ ਵੀ ਭਜਨ ਕਰਾਂਗੇ, ਉਹਨਾਂ ਨੇ ਛੁਡਾ ਲੈਣਾ, ਕੋਈ ਕੁਛ ਨਹੀਂ ਕਰ ਸਕਦਾ ਉਹਨਾਂ, ਜਿਹੜੇ ਨਾਮ ਜਪਦੇ ਵਿਸ਼ਵਾਸ ਦੇ ਨਾਲ ਪੂਰੇ ਸਤਿਗੁਰ ਦਾ। ਹਾਂਜੀ।
ਗੁਰ ਸਿੱਖਾਂ ਕੇ ਮਨ ਪਾਵੰਦੀ, ਗੁਰ ਸਤਿਗੁਰ ਕੀ ਵਡਿਆਈ। ਹਰਿ ਰਾਖੋ ਪੈਜ ਸਤਿਗੁਰ ਕੀ, ਨਿਤ ਚੜ੍ਹੇ ਸਵਾਈ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਰੱਖੋ ਹਰ ਪੈਜ ਸਤਿਗੁਰ ਕੀ। ਕਿਉਂ ਸਤਿਗੁਰ ਸਤਿਪੁਰਸ਼ ਇੱਕੋ ਚੀਜ਼ ਹੈ। ਜਿੰਨੀ ਮਰਜ਼ੀ ਕੋਈ ਨਿੰਦਿਆ ਕਰੇ, ਚੁਗਲੀ ਕਰੇ, ਉਹਨਾਂ ਨੂੰ ਕੋਈ ਕੁਛ ਨਹੀਂ ਕਰ ਸਕਦਾ। ਜਿੰਨੀ ਨਿੰਦਿਆ ਕਰਦੇ ਮਨਮੁਖ, ਓਨਾ ਉਹਨਾਂ ਦਾ ਨਾਲ ਕੰਮ ਚੜ੍ਹਦਾ ਜਾਂਦਾ। ਕੋਈ ਵੀ ਕੁਛ ਨਹੀਂ ਕਰ ਸਕਦਾ, ਕਿ ਹਰ ਪਰਮਾਤਮਾ ਤੇ ਉਹ ਆਪ ਹੀ ਹੈ। ਤਾਂ ਦੱਸਿਆ ਵੀ ਹਰ ਰੱਖੇ ਪੈਜ ਸਤਿਗੁਰ ਕੀ। ਜਿਹਦੇ ਵੱਲ ਉਹ ਪਰਮਾਤਮਾ ਆਪ ਹੈ, ਉਹਨੂੰ ਕੋਈ ਕੁਛ ਨਹੀਂ ਦੁਨੀਆ 'ਚ ਕਰ ਸਕਦਾ, ਜੋ ਮਰਜ਼ੀ ਕਰ ਲਵੇ। ਜਦੋਂ ਵੀ ਸੰਤ ਸਤਿਗੁਰ ਆਉਂਦੇ ਆ, ਕੀ ਕੁਛ ਨਹੀਂ ਦੁਨੀਆ ਨੇ ਕੀਤਾ। ਪੰਜਵੀਂ ਪਾਤਸ਼ਾਹੀ ਸਤਿਗੁਰ ਨੂੰ ਤਤੀ ਲੋਅ ਤੇ ਬਹਾਲਿਆ, ਸਾਰਿਆਂ ਨੂੰ ਪਤਾ ਇਤਿਹਾਸ ਆ। ਕਬੀਰ ਸਾਹਿਬ ਜੀ ਮਹਾਰਾਜ ਜੀ ਨੂੰ ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਫਰਮਾਉਂਦੇ, 72 ਸਜ਼ਾਵਾਂ ਦਿੱਤੀਆਂ ਉਹਨਾਂ ਨੇ। ਉਹਨਾਂ ਦਾ ਖਿਆਲ ਇਹ ਵੀ ਇਹ ਸਾਡੇ ਮਗਰ ਨਹੀਂ ਲੱਗਦਾ। ਮਹਾਰਾਜ ਜੀ ਹਜ਼ੂਰ ਸੀਲਾ ਰਾਮ ਜੀ ਫਰਮਾਉਂਦੇ, ਜਿਹੜਾ ਮੁਸਲਮਾਨ ਹੁੰਦੇ, ਇਹਨਾਂ ਨੂੰ 9 ਸਾਲ ਦਾ ਜਦੋਂ ਲੜਕਾ ਹੋਵੇ, ਫਿਰ ਉਹਦੀ ਸੁੰਨਤ ਕਰਦੇ ਆ, ਬੜਾ ਖਰਚ ਕਰਦੇ ਆ। ਕਬੀਰ ਸਾਹਿਬ ਜੀ ਜਦੋਂ 9 ਸਾਲਾਂ ਦੇ ਹੋਏ ਤੇ ਜਿਹੜੇ ਲਾਗੇ ਬੰਨੇ ਦੇ ਸੀ, ਉਹ ਆਂਹਦੇ ਵੀ ਤੂੰ ਸੁੰਨਤ ਨਹੀਂ ਕਰਾਈ, ਤੇਰਾ ਮੁੰਡਾ 9 ਸਾਲਾਂ ਦਾ ਹੋ ਗਿਆ। ਕਹਿੰਦੇ ਵੀ ਕਰਾ ਲੈਂਦੇ ਆ।
ਉਹਨਾਂ ਨੇ ਕਿਹਾ ਵੀ ਦੱਸੋ ਕੀ ਕੀ ਸਮਾਨ ਚਾਹੀਦਾ? ਕਹਿੰਦੇ ਵੀ 10 ਬੋਤਲਾਂ ਸ਼ਰਾਬ ਦੀਆਂ ਚਾਹੀਦੀਆਂ, ਪੰਜ ਕਿ ਪਤਾ ਨਹੀਂ 10 ਕਿਹਾ, ਤੇ ਇੱਕ ਗਾਈਂ। ਉਹ ਆਂਹਦਾ ਵੀ ਇਹ ਕੰਮ ਨਹੀਂ ਮੈਂ ਕਰ ਸਕਦਾ, ਸ਼ਰਾਬ ਲੈ ਆਉਣਾ, ਗਾਈਂ ਨਹੀਂ ਮਾਰਨੀ। ਕਹਿੰਦੇ ਵੀ ਪੀਰ ਪੈਗੰਬਰ ਜਿਹੜੇ ਉਹ ਗੁੱਸੇ ਹੋ ਜਾਂਦੇ, ਸਾਡੀ ਇਹ ਮਰਯਾਦਾ। ਕਹਿੰਦੇ ਵੀ ਗੁੱਸੇ ਹੋ ਜਾਣਗੇ ਤੇ ਹੋ ਜਾਣ। ਫਿਰ ਕਹਿਣ ਲੱਗੇ ਵੀ ਤੁਹਾਨੂੰ ਬਰਾਦਰੀ ਦੇ ਵਿੱਚੋਂ ਛੇਕ ਦੇਣਾ। ਫਿਰ ਉਹਨੂੰ ਮੰਨਣਾ ਪਿਆ। ਉਹਨੇ ਗਾਈਂ ਲੈ ਆਂਦੀ, ਸ਼ਰਾਬ ਲੈ ਆਂਦੀ, ਮੌਲਵੀ ਜਿਹੜੇ ਮੁੱਲਾ ਮੁਲਾਣੇ ਉਹ ਵਗਤ ਤੇ ਆ ਕੇ ਬਹਿ ਗਏ। ਤੇ ਮਹਾਰਾਜ ਜੀ ਕਹਿੰਦੇ ਵੀ ਬੱਚਿਆਂ ਦੇ ਨਾਲ ਉਹ ਖੇਡਦੇ ਸੀ ਬਾਹਰ ਕਬੀਰ ਸਾਹਿਬ ਜੀ। ਉਹ ਲਿਆਏ ਲੱਭ ਕੇ ਉਹਨਾਂ ਨੂੰ। ਉਹਨਾਂ ਆਉਂਦਿਆਂ ਨੂੰ ਗਾਈਂ ਜਿਹੜੀ ਉਹ ਮਾਰ ਦਿੱਤੀ। ਉਹ ਹਲਾਲ ਕਰਦੇ ਨਾ ਛੁਰੀ ਨਾਲ ਫੇਰ ਫੇਰ ਕੇ, ਕੌਣ ਲਾ ਕੇ। ਜਦੋਂ ਆਏ ਤੇ ਉਹ ਆਂਹਦੇ ਵੀ ਗਾਈਂ ਕਿਹਨੇ ਮਾਰੀ ਆ? ਕਹਿਣ ਲੱਗੇ ਵੀ ਤੇਰੀ ਸੁੰਨਤ ਕਰਨੀ ਏ, ਪੀਰਾਂ ਪੈਗੰਬਰਾਂ ਦੀ ਨਿਆਜ਼ ਆ, ਨਾ ਦਈਏ ਤੇ ਗੁੱਸੇ ਹੋ ਜਾਂਦੇ ਆ। ਕਬੀਰ ਸਾਹਿਬ ਜੀ ਕਹਿਣ ਲੱਗੇ ਵੀ ਜਿਹਦਾ ਦੁੱਧ ਪੀਂਦੇ ਨਾਲੇ ਉਹਨੂੰ ਤੁਸੀਂ ਮਾਂ ਕਹਿੰਦੇ ਤੇ ਮਾਂ ਤੇ ਛੁਰੀ ਕਿਉਂ ਚਲਾਈ? ਹੁਣ ਉਹਨਾਂ ਨੂੰ ਕੋਈ ਗੱਲ ਨਾ ਆਵੇ। ਕਹਿੰਦੇ ਵੀ ਇਹਨੂੰ ਜੀਂਦੀ ਕਰੋ। ਹੁਣ ਜੀਂਦੀ ਕਿੱਦਾਂ ਕਰਨ? ਪੜ੍ਹੀ ਬਥੇਰੀ ਨਮਾਜ਼, ਪਰ ਗਾਈਂ ਕਿੱਥੋਂ ਜੀਂਦੀ ਹੋਣੀ? ਉਹਨਾਂ ਫੇਰ ਕਿਹਾ ਵੀ ਇਹਨੂੰ ਜੀਂਦਾ ਕਰੋ ਜਿੰਨਾ ਮਾਰੀ, ਜਿਸ ਤਰ੍ਹਾਂ ਮਾਰੀ, ਪਰ ਨਹੀਂ ਕਰ ਸਕੇ। ਮਹਾਰਾਜ ਜੀ ਕਬੀਰ ਸਾਹਿਬ ਤੇ ਆਪ ਅਕਾਲ ਪੁਰਖ ਹੀ, ਉਹਨਾਂ ਧਿਆਨ ਕੀਤਾ ਤੇ ਗਾਈਂ ਉੱਠ ਕੇ ਬਹਿ ਗਈ। ਫਿਰ ਬੜੇ ਸ਼ਰਮਿੰਦੇ ਹੋਏ, ਕੋਈ ਗੱਲ ਨਾ ਆਵੇ। ਉਹਨਾਂ ਬਹੁਤ ਸਵਾਲ ਪੁੱਛੇ ਉਹਨਾਂ ਨੂੰ। ਕਹਿੰਦੇ ਵੀ ਜਿਹੜੀ ਤੁਸੀਂ ਨਮਾਜ਼ ਪੜ੍ਹਦੇ ਹੋ, ਤੁਸੀਂ ਸਾਰਾ ਦਿਨ ਰੋਜ਼ਾ ਰੱਖਦੇ ਹੋ, ਰਾਤ ਨੂੰ ਤੁਸੀਂ ਮੀਟ ਨਾਲ ਰੋਟੀ ਖਾਂਦੇ, ਮੁਰਗਾ ਜਾਂ ਕੁਝ ਵੀ ਮਿਲੇ, ਇਹ ਦੱਸੋ ਵੀ ਖੁਦਾ ਤੁਹਾਡੀ ਬੰਦਗੀ ਤੇ ਖੁਸ਼ ਹੋਊਗਾ ਵੀ ਕਤਲ ਕਰਨ ਤੇ? ਕੋਈ ਉਹਨਾਂ ਨੂੰ ਗੱਲ ਨਹੀਂ ਆਈ। ਹੁਣ ਗਾਈਂ ਜੀਂਦੀ ਕੋਈ ਕਰ ਨਹੀਂ ਸਕਦਾ, ਉਹਨਾਂ ਕੀਤੀ, ਫਿਰ ਉਹਨਾਂ ਨੂੰ ਮੰਨਣਾ ਪਿਆ। ਕਹਿੰਦੇ ਵੀ ਮਹਾਰਾਜ ਜੀ, ਅਸੀਂ ਭੁੱਲਣਹਾਰ ਜੀਵ ਆਂ, ਸਾਡੇ ਤੇ ਦਇਆ ਕਰੋ। ਫਿਰ ਉਹਨਾਂ ਨੇ ਨਾਮ ਦਿੱਤਾ। ਤੇ ਸੰਤ ਸਤਿਗੁਰ ਜਿਹੜੇ ਉਹ ਰੱਬੀ ਜੋਤ ਹੁੰਦੇ ਆ। ਇਹ ਦੁਨੀਆ ਦੀਆਂ ਜਿਹੜੀਆਂ ਰੀਤਾਂ ਬਣਾਈਆਂ, ਉਹਨਾਂ ਨੂੰ ਨਹੀਂ ਮੰਨਦੇ, ਇਹ ਝੂਠ ਹੈ, ਇਹ ਫਰੇਬ ਹੈ। ਹਜ਼ੂਰ ਸੰਤ ਸਤਿਗੁਰ ਸੀਲਾ ਰਾਮ ਜੀ ਮਹਾਰਾਜ ਜੀ ਗੁਰੂ ਨਾਨਕ ਸਾਹਿਬ ਜੀ ਦੀ ਸਾਖੀ ਸੁਣਾਉਂਦੇ ਆ। ਕਹਿੰਦੇ ਵੀ ਜਦੋਂ 9 ਸਾਲਾਂ ਦਾ ਲੜਕਾ ਹੁੰਦਾ ਪੰਡਤਾਂ ਦਾ, ਫਿਰ ਉਹਨੂੰ ਜੰਜੂ ਦੀ ਰਸਮ ਕਰਦੇ, ਉਹ ਪਾਉਂਦੇ ਆ।
ਉਹਨਾਂ ਨੇ ਆਖਿਆ ਵੀ ਰਸਮ ਕਰ ਲਈਏ, ਹੁਣ ਲੜਕਾ ਜਵਾਨ ਹੋ ਗਿਆ। ਪੰਡਤ ਆ ਗਏ, ਉਹਨਾਂ ਨੇ ਬਹਾਲ ਲਿਆ ਮਹਾਰਾਜ ਜੀ ਨੂੰ ਲਾਗੇ। ਕਹਿੰਦੇ ਵੀ ਜਿਹੜਾ ਤੁਸੀਂ ਜੰਜੂ ਪਾਉਂਦੇ ਹੋ, ਇਹਦਾ ਕਾਰਨ ਕੀ ਆ? ਆਂਹਦੇ ਵੀ ਫਿਰ ਇਹ ਵੇਦ ਸ਼ਾਸਤਰ ਪੜ੍ਹਨੇ ਪੈਂਦੇ ਆ। ਕਹਿੰਦੇ ਫਿਰ? ਆਂਹਦੇ ਫਿਰ ਮੁਕਤੀ ਹੋ ਜਾਂਦੀ ਆ। ਆਂਹਦੇ ਵੀ ਜੰਜੂ ਜਿਹੜਾ, ਇਹਦੇ ਨਾਲ ਕਿਸ ਤਰ੍ਹਾਂ ਮੁਕਤੀ ਹੋ ਜੂ, ਇਹ ਤੇ ਧਾਗਿਆਂ ਦਾ ਵੱਟ ਕੇ ਤੁਸੀਂ ਪਾਉਂਦੇ ਹੋ। ਤੇ ਉਹਨਾਂ ਨੂੰ ਹੁਣ ਪਤਾ ਨਹੀਂ, ਆਂਹਦੇ ਵੀ ਉਹ ਜੰਜੂ ਪਾਓ ਜਿਹੜਾ ਮੁਕਤੀ ਕਰ ਦਵੇ। ਹੁਣ ਉਹਨਾਂ ਨੂੰ ਸਮਝ ਨਾ ਆਏ। ਪੰਡਤ ਜੀ ਆਂਹਦੇ ਜੀ ਸਾਨੂੰ ਇਸ ਗੱਲ ਦਾ ਤੇ ਪਤਾ ਨਹੀਂ, ਅਸੀਂ ਤੇ ਇਹੋ ਹੀ ਪਾਉਂਦੇ ਆਂ। ਉਹ ਫਿਰ ਪੰਡਤਾਂ ਨੂੰ ਸਮਝਾਉਂਦੇ ਆ। ਪੰਡਤ ਜੀ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹੈ ਤੇ ਪਾਂਡੇ ਘੱਤ। ਨਾ ਮੈਲ ਲੱਗੇ ਨਾ ਇਹ ਟੁੱਟੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਇਹ ਜਿਹੜੇ ਸੰਤ ਸਤਿਗੁਰੂ ਆ, ਉਹਨਾਂ ਦੇ ਗਲ ਇਹ ਜੰਜੂ ਹੁੰਦਾ, ਦੁਨੀਆ ਤੇ ਧਾਗੇ ਦੇ ਪਾਉਂਦੀ ਆ ਨਾ। ਉਹ ਜਸ ਸਤ ਦਾ ਜੰਜੂ ਪਾਉਂਦੇ ਆ, ਅਕਾਲ ਪੁਰਖ ਦੇ ਧੁਰ ਧਾਮ ਤੋਂ ਆਉਂਦੇ ਪਰਮਾਤਮਾ ਦੇ ਲਟਕੇ, ਖੁਦ ਖੁਦਾ ਹੁੰਦੇ ਆਪ ਉਹ। ਫਿਰ ਪੰਡਤਾਂ ਨੂੰ ਵੀ ਮੰਨਣਾ ਪਿਆ ਵੀ ਮਹਾਰਾਜ ਜੀ, ਸਾਨੂੰ ਨਹੀਂ ਇਸ ਜੰਜੂ ਬਾਰੇ ਪਤਾ। ਫਿਰ ਉਹਨਾਂ ਸਮਝਾਇਆ। ਹਾਂਜੀ।
ਹਰਿ ਰਾਖੋ ਪੈਜ ਸਤਿਗੁਰ ਕੀ, ਨਿਤ ਚੜ੍ਹੇ ਸਵਾਈ। ਗੁਰ ਸਤਿਗੁਰ ਕੇ ਮਨ ਪਾਰਬ੍ਰਹਮ ਹੈ, ਪਾਰਬ੍ਰਹਮ ਛਡਾਈ।
ਹਜ਼ੂਰ ਸੰਤ ਸਤਿਗੁਰ ਚੌਥੀ ਪਾਤਸ਼ਾਹੀ ਫਰਮਾ ਰਹੇ ਨੇ, ਪਾਰ ਬ੍ਰਹਮ ਨੂੰ ਮੰਨਦੇ ਸੰਤ ਸਤਿਗੁਰ। ਇਹ ਜਿਹੜਾ ਪਾਰ ਬ੍ਰਹਮ ਹੈ, ਇੱਥੇ ਨਹੀਂ, ਉੱਪਰ ਮੰਜ਼ਿਲ ਹੈ ਉਹ। ਇਹ ਤਿੰਨ ਮੰਜ਼ਿਲਾਂ ਪਾਰ ਕਰਨੀਆਂ ਸਿੱਖ ਨੇ। ਇਹ ਤੀਨ ਲੋਕ ਤਰਲੋਕੀ ਜਿਹੜੀ, ਉਹਦੇ ਵਿੱਚ ਕਾਲ ਦਾ ਜ਼ੋਰ ਹੈ ਤਿੰਨਾਂ ਮੰਜ਼ਿਲਾਂ ਤੱਕ। ਚੌਥੀ ਮੰਜ਼ਿਲ ਜਦੋਂ ਇਹ ਪਾਰ ਕਰਦਾ, ਫੇਰ ਪਾਰ ਬ੍ਰਹਮ ਜੇ ਜਾ ਸਕਦਾ। ਉੱਥੇ ਕੋਈ ਜਮਦੂਤ, ਚੌਥੀ ਪਾਤਸ਼ਾਹੀ ਮਹਾਰਾਜ ਜੀ ਫਰਮਾਉਂਦੇ ਕਿ ਆ ਨਹੀਂ ਸਕਦਾ ਕੋਈ। ਤੀਸਰੀ ਮੰਜ਼ਿਲ ਤੱਕ ਇਹਨਾਂ ਦਾ ਰਾਜ ਹੈ, ਧਰਮਰਾਜ ਦਾ ਰਾਜ ਉੱਥੋਂ ਤੱਕ ਹੈ। ਉੱਥੋਂ ਤੱਕ ਨਹੀਂ ਕਿਸੇ ਨੂੰ ਛੱਡਦਾ। ਸਵਰਗ ਨਰਕ ਜੋ ਵੀ ਹੈ, ਸਾਰੇ ਉਹਦੇ ਇੰਟਰ ਦੇ ਵਿੱਚ ਹੈ, ਉੱਥੇ ਤੱਕ ਨਹੀਂ ਉਹ ਛੱਡਦਾ। ਜਦੋਂ ਸਤਿਗੁਰ ਨਾਮ ਦਿੰਦੇ, ਇਹਨੂੰ ਆਪਣੀ ਸ਼ਕਤੀ ਦੇ ਨਾਲ ਨਾਮ ਦੇ ਜ਼ਰੀਏ ਮੰਜ਼ਿਲਾਂ ਪਾਰ ਕਰਾ ਦਿੰਦੇ, ਨਹੀਂ ਤੇ ਇਹ ਕਰ ਨਹੀਂ ਸਕਦੇ।
ਹੁਣ ਜਿੰਨੇ ਜਪ ਤਪ ਤਰਲੋਕੀ ਦੇ ਅਭਿਆਸੀ, ਉਹਨਾਂ ਦੇ ਨਾਲ ਰਿੱਧੀਆਂ ਸਿੱਧੀਆਂ ਦੀ ਤਾਕਤ ਆ ਜਾਂਦੀ, ਉਹ ਕਲਾਮਾਤ ਵਰਤਦੇ ਆ, ਪਰ ਅੱਗੇ ਨਹੀਂ ਜਾ ਸਕਦੇ। ਉਹ ਲੋਕਾਂ ਨੂੰ ਕਲਾਮਾਤ ਵਿਖਾਲਦੇ ਆ ਤੇ ਲੋਕ ਉਹਨਾਂ ਨੂੰ ਟੇਕਦੇ ਮੱਥੇ, ਪਰ ਉਹ ਪਰਮ ਸੰਤ ਸਤਿਗੁਰੂ ਜਿਹੜੇ ਉਹ ਹੋਰ ਹੁੰਦੇ, ਉਹ ਤਾਕਤ ਹੁੰਦੀ, ਸ਼ਬਦ ਦੀ ਤਾਕਤ। ਉਹਨਾਂ ਕੋਲ ਨਾਮ ਨਹੀਂ ਹੁੰਦਾ ਜਿਹੜੇ ਰਿੱਧੀਆਂ ਸਿੱਧੀਆਂ ਵਾਲੇ। ਤੇ ਉਹ ਨਾਮ ਨੇ ਸਭ ਕੁਝ ਪ੍ਰਗਟ ਕੀਤਾ। ਤੀਸਰੀ ਪਾਤਸ਼ਾਹੀ ਇੱਕ ਸ਼ਬਦ ਵਿੱਚ ਲਿਖਦੇ ਆ, ਨਾਮੇ ਹੀ ਤੇ ਸਭ ਕੁਝ ਹੋਇਆ, ਬਿਨ ਸਤਿਗੁਰ ਨਾਮ ਨਾ ਜਾਪੇ। ਗੁਰ ਕਾ ਸ਼ਬਦ ਮਹਾਰਸ ਮਿੱਠਾ, ਬਿਨ ਚਾਖੇ ਸਵਾਦ ਨਾ ਜਾਪੇ। ਉਹ ਕਹਿੰਦੇ ਵੀ ਜਿਹੜੀ ਚੀਜ਼ ਖਾ ਕੇ ਨਹੀਂ ਵੇਖੀ, ਉਹਦੇ ਸਵਾਦ ਦਾ ਨਹੀਂ ਪਤਾ। ਜਿਹੜਾ ਉਹ ਸ਼ਬਦ ਹੈ, ਨਾਮ ਹੈ ਅਕਾਲ ਪੁਰਖ ਦਾ, ਬਹੁਤ ਉਹ ਮਿੱਠਾ, ਉਹਨਾਂ ਦਾ ਚਿਹਨ ਚੱਕਰ ਤਾਂ ਕਰਕੇ ਬਦਲ ਜਾਂਦਾ, ਉਹ ਸੋਹਣੇ ਹੋ ਜਾਂਦੇ ਜਿਹੜਾ ਨਾਮ ਜਿਹਦੇ ਅੰਦਰ ਆ ਜਾਂਦਾ। ਕਿਉਂਕਿ ਅਸੀਂ ਗ੍ਰਹਿਸਤੀ ਨਹੀਂ ਚਮਕ ਸਕਦੇ, ਉਹ ਸੰਤ ਸਤਿਗੁਰ ਪੂਰਿਆਂ ਦੀ ਇਹ ਬਾਣੀ ਹੈ, ਉਹ ਚਮਕਦੇ ਆ। ਜਿਸ ਤਰ੍ਹਾਂ ਹਜ਼ੂਰ ਸੀਲਾ ਰਾਮ ਜੀ ਮਹਾਰਾਜ ਜੀ ਸੋਹਣੇ ਚਮਕਦੇ, ਲਾਲ ਰੰਗ ਉਹਨਾਂ ਦਾ ਸੀ, ਤੇ ਸਾਰੀ ਸੰਗਤ ਨੇ ਦਰਸ਼ਨ ਕੀਤੇ ਆ। ਇਸੇ ਤਰ੍ਹਾਂ ਹਜ਼ੂਰ ਤੇਜਾ ਸਿੰਘ ਜੀ ਮਹਾਰਾਜ ਜੀ ਦਾ ਜਿਨ੍ਹਾਂ ਦਰਸ਼ਨ ਕੀਤੇ ਆ ਤੇ ਸੋਹਣੇ ਚਮਕਦੇ ਰੰਗ ਉਹਨਾਂ ਦਾ, ਇੰਨਾ ਸੋਹਣਾ ਜਿਹਦਾ ਹਿਸਾਬ ਕੋਈ ਨਹੀਂ। ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਸਾਰਿਆਂ ਨੇ ਕੀਤੇ ਆ। ਸੋਹਣਾ ਰੰਗ ਉਹਨਾਂ ਦਾ ਚਮਕਦਾ। ਉਹ ਬਗੈਰ ਸ਼ਬਦ ਦੇ ਰੰਗ ਨਹੀਂ ਚਮਕ ਸਕਦਾ, ਕਿਉਂਕਿ ਕਾਮ ਕ੍ਰੋਧ ਨਹੀਂ ਕਿਸੇ ਦੇ ਵੱਸ 'ਚ ਆਉਂਦੇ। ਜਿਹਦੇ ਅੰਦਰ ਇਹ ਆ, ਉਹਦਾ ਰੰਗ ਨਹੀਂ ਚਮਕ ਸਕਦਾ, ਇਹ ਨਿਸ਼ਾਨੀ ਉਹਨਾਂ ਦੀ। ਜਿਹੜਾ ਮਰਜ਼ੀ ਹੋਵੇ, ਭਾਵੇਂ ਗੁਰੂ ਹੋਵੇ, ਭਾਵੇਂ ਚੇਲਾ ਹੋਵੇ, ਇਹ ਨਹੀਂ ਛੱਡਦੇ ਜਿੰਨਾ ਚਿਰ ਉਹ ਨਾਮ ਦੀ ਕਮਾਈ ਨਹੀਂ ਕਰਦਾ। ਨਾਮ ਜਦੋਂ ਜਪਿਆ ਨਹੀਂ, ਜਿੰਨਾ ਮਰਜ਼ੀ ਰੂਹਾਂ ਨੂੰ ਦੇ ਦੇ, ਉਹਨੇ ਆਪ ਵੀ ਨਰਕਾਂ ਨੂੰ ਜਾਣਾ ਤੇ ਰੂਹਾਂ ਨੇ ਵੀ ਜਾਣਾ, ਕਿਤੇ ਨਹੀਂ ਜਾ ਸਕਦੇ। ਬੜੀ ਮਾਰ ਪੈਂਦੀ ਝੂਠੇ ਗੁਰੂਆਂ ਨੂੰ ਬੜੀ। ਇੱਥੇ ਜੋ ਮਰਜ਼ੀ ਕਰਨ, ਲੋਕੀ ਆਦਰ ਮਾਨ ਕਰਦੇ ਆ, ਪਰ ਰੂਹਾਂ ਨੂੰ ਪਤਾ ਨਹੀਂ ਇਹ ਗੱਲ ਦਾ। ਇਸ ਵਜ੍ਹਾ ਨਾਲ ਉਹ ਨਾਮ ਲੈ ਲੈਂਦੇ ਆ, ਪਰ ਉਹਨਾਂ ਕਿਤੇ ਨਹੀਂ ਜਾ ਸਕਦੇ, ਨਾ ਗੁਰੂ ਨੇ ਜਾਣਾ, ਨਾ ਚੇਲਿਆਂ ਨੇ। ਪਹਿਲੀ ਪਾਤਸ਼ਾਹੀ ਇੱਕ ਸ਼ਬਦ ਵਿੱਚ ਲਿਖਦੇ ਆ, ਕਿਆ ਹੰਸ ਕਿਆ ਬੰਗਲਾ ਜਾਂ ਕੋ ਨਜ਼ਰ ਕਰੇ। ਫੇਰ ਲਿਖਦੇ ਵੀ ਹੰਸ ਤੇ ਬੰਗਲੇ ਦਾ ਰੰਗ ਤੇ ਹੈ ਇੱਕੋ ਹੀ, ਪਰ ਕੰਮ ਤੋਂ ਪਤਾ ਲੱਗਦਾ। ਉਹ ਕਹਿੰਦੇ ਵੀ ਰੂਹ ਨੇ ਕਿਹਾ, ਮੈਂ ਜਾਣਿਆ ਵੱਡ ਹੰਸ ਹੈ, ਤਾਂ ਮੈਂ ਕੀਆ ਸੰਗ।
ਉਹ ਹੰਸਾਂ ਵੇਸ ਕਰਿੰਦਿਆਂ ਬੱਗਾ ਵੀ ਆਇਆ ਚਾਉ, ਡੁੱਬ ਮੂਏ ਬੱਗ ਬੱਕੜੇ ਸਿਰ ਤਲੇ ਤੇ ਉੱਪਰ ਪਾਉ। ਉਹ ਸਮੁੰਦਰ ਦੇ ਵਿੱਚ ਜਿਹੜੇ ਹੰਸ ਆ, ਉਹ ਨਹਾਉਂਦੇ ਰੁੜ੍ਹਦੇ ਨੇ, ਤੇ ਬਗਲੇ ਨੂੰ ਵੀ ਖਿਆਲ ਆਇਆ ਤੇ ਉਹ ਵੀ ਵੜ ਗਿਆ ਤੇ ਵਿੱਚੇ ਰੁੜ੍ਹ ਗਿਆ ਉਹ। ਉਹਦੇ ਤਾਂਹ ਨੂੰ ਪੈਰ ਹੋ ਗਏ। ਇਹ ਝੂਠੇ ਗੁਰੂਆਂ ਦਾ ਲਿਖਿਆ ਉਹਨਾਂ ਨੇ। ਉਹ ਰੀਸ ਕਰਦੇ ਪੂਰੇ ਗੁਰੂਆਂ ਦੀ, ਪਰ ਉਹ ਨਾਮ ਨਹੀਂ ਹੈਗਾ। ਕਲਾਮਾਤ ਥੋੜ੍ਹੀ ਬਹੁਤੀ ਆ ਜਾਂਦੀ ਹੈ ਰਿੱਧੀਆਂ ਸਿੱਧੀਆਂ ਦੀ, ਤੇ ਉਹਦਾ ਕਰਕੇ ਅਸੀਂ ਮੰਨਣ ਲੱਗ ਪੈਂਦੇ ਹਾਂ। ਸਾਨੂੰ ਪਛਾਣ ਚਾਹੀਦੀ ਪੂਰੇ ਸਤਿਗੁਰ ਦੀ ਵੀ ਇਹਨਾਂ ਦਾ ਸੀਲ ਸੰਤੋਖ ਜਾਤੀ ਸਤੀ ਹੈ। ਜੇ ਜਸ ਸਤ ਨਹੀਂ ਹੈਗਾ ਤੇ ਕੁਛ ਨਹੀਂ ਪੱਲੇ ਉਹਦੇ ਹੈਗਾ, ਜਿਹੜਾ ਮਰਜ਼ੀ ਹੋਵੇ, ਕਿਸੇ ਮੱਤ ਦਾ ਗੁਰੂ ਹੋਵੇ, ਗੁਰੂ ਹੋਵੇ ਜਾਂ ਚੇਲਾ ਹੋਵੇ। ਕਬੀਰ ਸਾਹਿਬ ਜੀ ਇਹਦੇ ਬਾਰੇ ਲਿਖਦੇ, ਸਤ ਗਿਆ ਤੋ ਕਿਆ ਰਹਾ, ਸੀਲ ਗਿਆ ਸਭ ਝਾੜ। ਭਗਤੀ ਖੇਤ ਕੈਸੇ ਬਚੇ ਜਬ ਟੂਟ ਜਾਏਗੀ ਬਾੜ। ਭਾਈ, ਬਗੈਰ ਸਤਿਗੁਰ ਤੋਂ ਠੀਕ ਹੈ, ਜਿਸ ਤਰ੍ਹਾਂ ਦਾ ਮਰਜ਼ੀ ਕੱਪੜੇ ਪਾ ਲਵੇ, ਉਹ ਸਾਧੂ ਖੁਆਵੇ, ਪਰ ਸਾਧੂ ਅੰਦਰੋਂ ਨਹੀਂ, ਬਾਹਰੋਂ ਸਾਧੂ ਹੋ ਸਕਦਾ। ਅੰਦਰੋਂ ਕੋਈ ਸਾਧਨਾ ਨਹੀਂ। ਮਹਾਰਾਜ ਜੀ ਹਜ਼ੂਰ ਸੰਤ ਸਤਿਗੁਰ ਪਿਆਰਾ ਸਿੰਘ ਜੀ ਫਰਮਾਉਂਦੇ, ਸਾਧੂ ਦਾ ਨਾਂ ਸਾਧਨਾ। ਜੇ ਸਾਧਨਾ ਨਹੀਂ ਕੀਤੀ, ਕੋਈ ਸਾਧੂ ਨਹੀਂ, ਬਾਹਰੋਂ ਭਾਵੇਂ ਉਹ ਸਾਧੂ ਹੋਵੇ, ਅੰਦਰੋਂ ਨਹੀਂ ਹੋ ਸਕਦਾ। ਕੋਈ ਤਾਕਤ ਨਹੀਂ ਉਹਦੇ ਚ ਆਉਣੀ। ਜਦੋਂ ਟਾਈਮ ਆਇਆ, ਜਮਦੂਤਾਂ ਨੇ ਫੜ ਲੈਣਾ ਉੱਥੋਂ ਕਿਤਿਓਂ, ਉਹ ਨਹੀਂ ਛੱਡਦੇ। ਝੂਠੇ ਗੁਰੂ ਜਿਹੜੇ ਪੁੱਠੇ ਟੰਗੇ ਆ, ਥੱਲੇ ਉਹਨਾਂ ਅੱਗ ਬਾਲੀ ਜਿਹੜੇ ਨਾਮ ਦਿੰਦੇ ਬਗੈਰ ਸ਼ਕਤੀ ਤੋਂ, ਬਗੈਰ ਪੂਰੇ ਸਤਿਗੁਰ। ਤੇ ਉਹ ਨਾਮ ਦੀ ਦੱਸਣ ਦੀ ਕਿਹੜੀ ਗੱਲ ਹੈ, ਲੱਖਾਂ ਨੂੰ ਦੱਸ ਸਕਦੇ, ਪਰ ਗਾੜੀ ਕਿੱਧਰ ਨੂੰ ਜਾਣਾ? ਜਿੰਨਾ ਚਿਰ ਸਤਿਗੁਰ ਦਾ ਕਿਸੇ ਨੂੰ ਆਰਡਰ ਨਹੀਂ, ਨਾਮ ਦਿੰਦਾ, ਉਹ ਨਹੀਂ ਬਚ ਸਕਦਾ, ਉਹਨੂੰ ਨਹੀਂ ਕੋਈ ਬਚਾ ਸਕਦਾ। ਉਹਨਾਂ ਦਾ ਆਰਡਰ ਹੋਵੇ, ਭਾਵੇਂ ਉਹ ਕਿਸ ਤਰ੍ਹਾਂ ਦਾ ਵੀ ਹੋਵੇ, ਉਹਨੂੰ ਨਹੀਂ ਕੁਛ ਹੋ ਸਕਦਾ। ਉਹਨਾਂ ਦਾ ਹੁਕਮ ਹੋਵੇ, ਉਹਨੂੰ ਫਿਰ ਉਹ ਤਾਕਤ ਆਪਣੀ ਦਿੰਦੇ, ਫਿਰ ਨਾਮ ਦੇ ਸਕਦਾ। ਬਗੈਰ ਉਹਨਾਂ ਦੇ ਹੁਕਮ ਤੋਂ ਜਿਹੜਾ ਮਰਜ਼ੀ ਹੋਵੇ, ਭਾਵੇਂ ਪੜ੍ਹਿਆ ਹੋਵੇ, ਭਾਵੇਂ ਅਨਪੜ੍ਹ ਹੋਵੇ, ਉਹ ਕੁਛ ਨਹੀਂ ਕਰ ਸਕਦਾ। ਉਹਦੀ ਇੱਥੇ ਹੀ ਹਾਲਤ ਖਰਾਬ ਹੋ ਜਾਂਦੀ ਬਹੁਤ, ਗਾੜੀ ਤੇ ਮਾਰ ਪੈਂਦੀ ਪੈਂਦੀ ਹੈ ਉਹਨਾਂ ਦੇ ਹੁਕਮ ਤੋਂ ਬਗੈਰ।
ਗੁਰ ਸਤਿਗੁਰ ਕੇ ਮਨ ਪਾਰ ਬ੍ਰਹਮ ਹੈ, ਪਾਰ ਬ੍ਰਹਮ ਛਡਾਈ। ਗੁਰ ਸਤਿਗੁਰ ਤਨ ਦੀਬਾਨ, ਹਰ ਨਿਤ ਸਭ ਆਣ ਨਿਵਾਈ।
ਗੁਰ ਸਤਿਗੁਰ ਜਿਹੜੇ ਉਹ ਤਾਣ ਤਬਾਣਾ ਹੁੰਦੇ, ਬਹੁਤ ਪਾਵਰ ਆ ਉਹਨਾਂ ਦੇ ਵਿੱਚ। ਉਹਨਾਂ ਦੀ ਕੋਈ ਅੰਦਾਜ਼ਾ ਹੀ ਨਹੀਂ ਲਾ ਸਕਦਾ ਕਿੰਨੀ ਪਾਵਰ ਆ, ਕਿਉਂ ਖੁਦਾ ਦਾ ਰੂਪ ਆ ਉਹ, ਆਪ ਪਰਮਾਤਮਾ। ਜੋ ਉਹਨਾਂ ਦੀ ਮਰਜ਼ੀ ਤਰਲੋਕੀ 'ਚ ਕਰ ਸਕਦੇ ਉਹ, ਕਰਦੇ ਆ। ਉਹਨਾਂ ਦੀ ਦਰਗਾਹ ਦੇ ਵਿੱਚ ਮਨਜ਼ੂਰੀ ਹੈ। ਉਹਨਾਂ ਜਿਹਨੂੰ ਵੀ ਨਾਮ ਦਿੱਤਾ, ਉਹਨੂੰ ਕਾਲ ਕੁਛ ਨਹੀਂ ਕਰ ਸਕਦਾ, ਭਜਨ ਕਰੇ ਸਹੀ ਥੋੜ੍ਹ ਬਹੁਤ। ਤੇ ਜੇ ਅਸੀਂ ਚੁਗਲੀ ਨਿੰਦਿਆ ਕਰਾਂਗੇ, ਝੂਠ ਫਰੇਬ ਕਰਾਂਗੇ, ਤੇ ਫੇਰ ਫੜ ਸਕਦੇ ਆ। ਕਿਉਂ ਜੱਸ ਸੱਤ ਵੱਲ ਵੀ ਖਿਆਲ ਰੱਖਣਾ, ਝੂਠ ਫਰੇਬ ਚੁਗਲੀ ਨਿੰਦਿਆ ਛੱਡਣੀ ਹੈ, ਹੇਰਾ ਫੇਰੀ ਛੱਡਣੀ ਹੈ। ਹੋਰ ਕੁਛ ਛੱਡਣ ਦੀ ਲੋੜ ਨਹੀਂ। ਘਰ ਵਿੱਚ ਬਹਿ ਕੇ ਬੰਦਗੀ ਕਰਨੀ, ਕਿਰਤ ਵਿੱਚ ਕਿਰਤ ਕਮਾਈ ਕਰੇ ਜਿੱਦਾਂ ਦੀ ਵੀ ਮਾਲਕ ਨੇ ਬਖਸ਼ੀ ਹੈ। ਨੌਕਰੀ ਕਰਦਾ ਕੋਈ, ਵਾਹੀ ਦਾ ਕੰਮ ਕਰਦਾ, ਦੁਕਾਨਦਾਰੀ ਕਰਦਾ ਜਾਂ ਕੁਛ ਵੀ ਕਰਦਾ, ਮਜ਼ਦੂਰੀ ਕਰਦਾ, ਉਹ ਭਜਨ ਕਰੇ, ਉਹਦਾ ਦਰਗਾਹ 'ਚ ਮਨਜ਼ੂਰ ਹੈ। ਜੇ ਹੇਰਾ ਫੇਰੀ ਕਰਦਾ ਫਿਰ ਕੁਛ ਪੱਲੇ ਨਹੀਂ ਰਹਿਣਾ, ਜਿਹੜਾ ਮਰਜ਼ੀ ਹੋਵੇ। ਹਾਂਜੀ।
ਗੁਰ ਸਤਿਗੁਰ ਤਾਨ ਦੀਬਾਨ, ਹਰ ਨਿਤ ਸਭ ਆਣ ਨਿਵਾਈ। ਜਿਨੀ ਡਿਠਾ ਮੇਰਾ ਸਤਿਗੁਰ ਭਉ ਕਰ, ਤਿਨ ਕੇ ਸਭ ਪਾਪ ਗਵਾਈ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਜਿਹਨੇ ਮੇਰਾ ਸਤਿਗੁਰ ਡਿਠਾ ਭਉ ਕਰ, ਕਿ ਉਹਨਾਂ ਕੋਲੋਂ ਡਰ ਰੱਖਣਾ ਪੈਂਦਾ ਹਰ ਵਕਤ ਸਤਿਗੁਰ ਕੋਲੋਂ। ਜਿੰਨਾ ਚਿਰ ਅਸੀਂ ਡਰਾਂਗੇ ਨਾ, ਫਿਰ ਜਿਹੜਾ ਡਰੂਗਾ ਉਹ ਮਾੜਾ ਕੰਮ ਨਹੀਂ ਕਰ ਸਕਦਾ। ਉਹਨੂੰ ਪਤਾ ਮੇਰੇ ਸਤਿਗੁਰ ਸ਼ਬਦ ਸਰੂਪ ਹੈ, ਹਰ ਵਕਤ ਨਾਲ ਹੈ। ਉਹ ਸ਼ਬਦ ਕਿਸੇ ਨੂੰ ਨਜ਼ਰ ਨਹੀਂ ਆਉਂਦਾ, ਉਹ ਸੂਖਸ਼ਮ ਆ। ਇਹ ਬਾਹਰਲੇ ਸ਼ਬਦ ਤੇ ਹੀ ਰੱਟ ਸਕਦੇ, ਉਹ ਅੰਦਰ ਹੈ ਸ਼ਬਦ ਹੈ ਜਿਹੜਾ, ਉਹਦੇ ਬਾਰੇ ਦੂਸਰੀ ਪਾਤਸ਼ਾਹੀ ਲਿਖਦੇ ਆ, ਅੱਖਾਂ ਬਾਝੋਂ ਵੇਖਣਾ ਬਿਨ ਹੱਥਾਂ ਕਰਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਨਾਨਕ ਹੁਕਮ ਪਛਾਣ ਕੇ ਤੂੰ ਖਸਮੇ ਮਿਲਣਾ। ਉਹ ਜਿਹੜਾ ਸਰੀਰ ਦੂਸਰਾ ਸੂਖਸ਼ਮ ਹੈ, ਉਹਦੇ ਜ਼ਰੀਏ ਦੇਖਣਾ ਜਦੋਂ ਉਹਦੇ 'ਚ ਹੋਵਾਂਗੇ। ਐ ਸਰੀਰ ਨਾਲ ਸਾਨੂੰ ਕੁਛ ਨਹੀਂ ਦੇ ਸਕਦਾ। ਇਹਦਾ ਸਿੱਖ ਦਾ ਵੀ ਸਰੀਰ ਜਿਹੜਾ ਉਹ ਸੂਖਸ਼ਮ ਆ, ਰੂਹ ਆਤਮਾ ਦਾ ਦੇਹ ਚੋਲਾ। ਉਹ ਸ਼ਬਦ ਵੀ ਸੂਖਸ਼ਮ ਹੈ, ਸਤਿਗੁਰ ਵੀ ਸੂਖਸ਼ਮ ਹੈ। ਦੇਹ ਉਹਨਾਂ ਸਾਨੂੰ ਨਾਮ ਦੇਣ ਵਾਸਤੇ ਧਾਰੀ ਆ, ਕਿਉਂ ਅਕਾਲ ਪੁਰਖ ਦਾ ਰੂਪ ਹੈ, ਪਰਮਾਤਮਾ ਆਪ ਹੈ। ਜੇ ਦੇਹ ਨਾ ਧਾਰਨ ਤੇ ਸਾਨੂੰ ਕੀ ਪਤਾ ਲੱਗ ਸਕਦਾ ਉਹ ਸ਼ਬਦ ਦਾ? ਉਹ ਸੂਖਸ਼ਮ ਹੈ, ਉਹਨੂੰ ਅਸੀਂ ਵੇਖ ਨਹੀਂ ਸਕਦੇ। ਜਦੋਂ ਸਤਿਗੁਰ ਦਇਆ ਕਰਨਗੇ, ਸਾਡੀ ਅੱਖਾਂ ਤੋਂ ਉੱਪਰ ਰੂਹ ਜਾਊਗੀ, ਫੇਰ ਸਾਨੂੰ ਸਮਝ ਲੱਗੂ ਸ਼ਬਦ ਦੀ।
ਫੇਰ ਨਜ਼ਰ ਆਊਗਾ। ਉਹ ਸਰੀਰ ਸੂਖਸ਼ਮ ਹੈ, ਐ ਸਰੀਰ 'ਚ ਨਹੀਂ ਅਸੀਂ ਜਾ ਸਕਦੇ। ਇਸੇ ਤਰ੍ਹਾਂ ਹੱਥ ਪੈਰ ਕੰਮ ਕਰਨਗੇ ਉਹ ਸਰੀਰ ਦੇ ਵਿੱਚ ਜਦੋਂ ਮਾਲਕ ਦਇਆ ਕਰੂ ਸਾਡੇ ਉੱਤੇ। ਹਾਂਜੀ।
ਜਿਨੀ ਡਿਠਾ ਮੇਰਾ ਸਤਿਗੁਰ ਭਉ ਕਰ, ਤਿਨ ਕੇ ਸਭ ਪਾਪ ਗਵਾਈ। ਹਰ ਦਰਗਹਿ ਤੈ ਮੁਖ ਉਜਲੇ, ਬਹੁ ਸੋਭਾ ਪਾਈ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ ਨੇ, ਹਰ ਦਰਗਾਹ ਤੇ ਮੁਖ ਉਜਲੇ। ਮੁਸਲਮਾਨ ਉਜਲੇ ਨੂੰ ਜਿਸ ਤਰ੍ਹਾਂ ਹੀ ਸੋਹਣਾ ਕਿਸੇ ਨੂੰ ਕਹਿੰਦੇ, ਉਜਲਾ ਕਹਿੰਦੇ। ਉਹ ਦਰਗਾਹ ਦੇ ਵਿੱਚ ਜਿਹਦੇ ਕੋਲ ਸਤਪੁਰਸ਼ ਸਤਿਗੁਰ ਦਾ ਨਾਮ ਹੈ, ਜਦੋਂ ਦਇਆ ਕਰਦੇ ਨੂੰ ਸੋਹਣਾ ਹੋ ਜਾਂਦਾ। ਉੱਥੇ ਕੋਈ ਇਹਨੂੰ ਫਿਕਰ ਨਹੀਂ, ਕੋਈ ਕੁਝ ਕਹਿ ਨਹੀਂ ਸਕਦਾ, ਕੋਈ ਜਮਦੂਤ ਨਹੀਂ ਉੱਥੇ ਜਾ ਸਕਦਾ। ਇੰਨੀ ਨਾਮ ਦੇ ਵਿੱਚ ਪਾਵਰ ਹੈ। ਹਜ਼ੂਰ ਸੰਤ ਸਤਿਗੁਰੂ ਪਿਆਰਾ ਸਿੰਘ ਜੀ ਮਹਾਰਾਜ ਜੀ, ਰਵਿਦਾਸ ਜੀ ਮਹਾਰਾਜ ਜੀ ਦੀ ਸਾਖੀ ਸੁਣਾਉਂਦੇ, ਜਦੋਂ ਦੇਹ ਚੋਲੇ 'ਚ ਉਹ ਛੰਨ ਦੇ ਵਿੱਚ ਉਹ ਰਹਿੰਦੇ ਸੀ, ਵੇਖਣ ਵਾਲੇ ਨੂੰ ਤੇ ਕਿਸੇ ਨੂੰ ਪਤਾ ਕੋਈ ਨਹੀਂ, ਪਰ ਉਹ ਖੁਦ ਪਰਮਾਤਮਾ ਆਪ ਹੀ ਉਹ ਦੇਹ ਚੋਲੇ 'ਚ। ਗੋਰਖਨਾਥ ਹੋਣੀ ਕੁੰਭ ਦੇ ਮੇਲੇ ਚੱਲੇ ਤੇ ਉਹਨਾਂ ਦੇ ਕੋਲ ਆਏ। ਤੇ ਉਹ ਸੇਵਾ ਬੜੀ ਕਰਦੇ, ਬਹੁਤ ਪਿਆਰ ਕਰਦੇ ਜਿਹੜਾ ਆ ਜੇ। ਉਹਨਾਂ ਵੇਖਿਆ ਵੀ ਇਹਨਾਂ ਦੀ ਸ਼ਰਧਾ ਭਾਵਨਾ ਬਹੁਤ ਹੈ, ਪਰ ਗਰੀਬੀ ਨੇ ਖਾ ਲਿਆ ਇਹਨਾਂ ਨੂੰ ਤੇ ਬੜਾ ਮੰਦਾ ਹਾਲ ਹੈ, ਜੋੜੇ ਗੰਢਦੇ ਸੀ। ਕਹਿਣ ਲੱਗੇ ਵੀ ਅਸੀਂ 6 ਮਹੀਨਿਆਂ ਨੂੰ ਆਉਣਾ ਸੀ ਕੁੰਭ ਦੇ ਮੇਲੇ ਤੋਂ, ਤੇ ਆਹ ਲਓ ਪਾਰਸ, ਉਹਨਾਂ ਕੋਲ ਪਾਰਸ ਹੈ, ਤੇ ਤੁਸੀਂ ਸੋਨਾ ਬਣਾ ਬਣਾ ਕੇ ਮਹੱਲ ਪਾ ਲਓ, ਜੋ ਮਰਜ਼ੀ ਬਣਾਓ। ਕਹਿੰਦੇ ਵੀ ਰੱਖ ਦਿਓ। ਤੇ ਪਹਿਲੋਂ ਤਾਂ ਉਹਨਾਂ ਕਿਹਾ ਵੀ ਸਾਨੂੰ ਇਹ ਚੀਜ਼ ਦੀ ਲੋੜ ਨਹੀਂ। ਕਹਿੰਦੇ ਵੀ ਨਹੀਂ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਤੇ ਬੜਾ ਜ਼ਿਆਦਾ ਸਾਨੂੰ ਖਿਆਲ ਹੈ ਵੀ ਸ਼ਰਧਾ ਭਾਵਨਾ ਤੁਹਾਡੀ ਸੱਚੀ ਹੈ, ਪਰ ਹੈ ਗਰੀਬੀ ਤੁਹਾਡੇ ਤੇ ਬਹੁਤ ਜ਼ਿਆਦਾ। ਕਹਿੰਦੇ ਰੱਖ ਦਿਓ। ਛੰਨ 'ਚ ਉਹਨਾਂ ਨੇ ਰੱਖ ਦਿੱਤਾ। 6 ਮਹੀਨਿਆਂ ਬਾਅਦ ਆਏ ਤੇ ਉਹ ਉਸੇ ਤਰ੍ਹਾਂ ਜੋੜੇ ਗੰਢਣ ਡਏ। ਉਹ ਗੋਰਖਨਾਥ ਦੇ ਮਨ ਚ ਆਈ ਵੀ ਕੰਮ ਖਰਾਬ ਹੈ, ਜਾਂ ਤੇ ਪਾਰਸ ਗਵਾ ਬੈਠੇ ਤੇ ਜਾਂ ਇਹਨਾਂ ਨੂੰ ਜਾਚ ਨਹੀਂ ਆਈ ਸੋਨਾ ਬਣਾਉਣ ਦੀ। ਬਹਿ ਗਏ ਤੇ ਉਹਨਾਂ ਪਹਿਲੋਂ ਪੁੱਛਿਆ ਵੀ ਪਾਰਸ ਕਿੱਥੇ ਆ? ਕਹਿੰਦੇ ਵੀ ਜਿੱਥੇ ਤੁਸੀਂ ਰੱਖਿਆ ਉੱਥੇ ਵੇਖ ਲਓ। ਪਾਰਸ ਉਹਨਾਂ ਵੇਖਿਆ ਉਸੇ ਟਿਕਾਣੇ ਤੇ, ਉਹਨਾਂ ਬੋਝੇ 'ਚ ਪਾਇਆ ਪਾਰਸ ਤੇ ਫੇਰ ਪੁੱਛਣ ਲੱਗਾ, ਹੌਸਲਾ ਹੋਇਆ ਵੀ ਪਾਰਸ ਲੱਭ ਗਿਆ। ਕਹਿਣ ਲੱਗਾ ਵੀ ਇਹ ਦੱਸ ਵੀ ਤੈਨੂੰ ਜਾਚ ਨਹੀਂ ਆਈ, ਕੀ ਵਜ੍ਹਾ ਕੀ ਆ? ਇੰਨੇ ਚਿਰ ਨੂੰ ਤੇ ਤੂੰ ਦੰਦੇ ਲਾ ਦੇਣੇ ਸੋਨੇ ਦੇ। ਕਹਿਣ ਲੱਗੇ, ਭਾਈ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਇਸ ਕਰਕੇ ਅਸੀਂ ਬਣਾ ਨਹੀਂ ਸਕੇ ਤੇ ਨਾ ਸਾਨੂੰ ਲੋੜ ਹੀ ਹੈ। ਲੈ ਵੀ ਬੜੀ ਕਮਾਲ ਦੀ ਗੱਲ ਹੈ, ਪਾਰਸ ਕੋਈ ਕਿਸੇ ਨੂੰ ਦਿੰਦਾ? ਇਹ ਬੜੀ ਕੀਮਤੀ ਚੀਜ਼ ਹੈ।
ਬੈਠੇ ਗੱਲਾਂ ਕਰਦੇ ਤੇ ਉਹ ਸੂਈ ਉਹਨਾਂ ਮੂੰਹ 'ਚ ਪਾਈ, ਧਾਗਾ ਮੂੰਹ 'ਚ ਫੇਰਿਆ ਤੇ ਉਹ ਸੋਨੇ ਦਾ ਹੋ ਗਿਆ। ਉਹਦਾ ਸਾਰਾ ਮਾਣ ਟੁੱਟ ਗਿਆ ਵੀ ਇਹ ਤੇ ਰੱਬੀ ਤਾਕਤ ਆ, ਮੈਨੂੰ ਪਤਾ ਹੀ ਨਹੀਂ ਇਹ ਗੱਲ ਦਾ। ਉਹ ਜੋ ਮਰਜ਼ੀ ਕਰ ਸਕਦੇ, ਪਰ ਉਹਨਾਂ ਦੀ ਮਰਜ਼ੀ ਇਸੇ ਤਰ੍ਹਾਂ ਹੁੰਦੀ ਰਹਿਣ ਦੀ ਜਿਸ ਤਰ੍ਹਾਂ ਉਹਨਾਂ ਦੀ ਮੌਜ ਹੁੰਦੀ ਹੈ। ਸਭ ਕੁਝ ਕਰ ਸਕਦੇ ਆ। ਹਾਂਜੀ।
ਹਰਿ ਦਰਗਹਿ ਤੈ ਮੁਖ ਉਜਲੇ, ਬਹੁ ਸੋਭਾ ਪਾਈ। ਜਨ ਨਾਨਕ ਮੰਗੈ ਧੂੜ ਤਿਨ ਜੋ, ਗੁਰ ਕੇ ਸਿੱਖ ਮੇਰੇ ਭਾਈ।
ਸਤਿਗੁਰ ਸ਼ਹਿਨਸ਼ਾਹ ਫਰਮਾ ਰਹੇ, ਜਨ ਨਾਨਕ ਧੂੜ ਮੰਗੇ ਗੁਰ ਸਿੱਖ ਕੀ। ਕਿੰਨੀ ਵਡਿਆਈ ਉਹਨਾਂ ਸਿੱਖ ਨੂੰ ਦਿੱਤੀ ਜਿਹੜੇ ਸਤਿਗੁਰ ਦੇ ਸਿੱਖ ਆ, ਪੂਰਿਆਂ ਦੇ ਜਿਹੜੇ ਨਾਮ ਜਪਦੇ ਆ, ਉਹਨਾਂ ਦੀ ਧੂੜ ਉਹ ਖੁਦਾ ਹੋ ਕੇ ਮੰਗਦੇ ਵੀ ਜਨ ਨਾਨਕ ਮੰਗੇ ਧੂੜ ਤਿਨ ਸਿੱਖ ਕੀ। ਕਿੰਨੀ ਵਡਿਆਈ ਦਿੰਦੇ ਉਹ ਮਾਲਕ ਜਿਹੜੇ ਸਤਿਗੁਰ ਆਪਣੇ ਸਿੱਖ ਨੂੰ। ਹਾਂਜੀ।
ਜਨ ਨਾਨਕ ਮੰਗੈ ਧੂੜ ਤਿਨ ਜੋ, ਗੁਰ ਕੇ ਸਿੱਖ ਮੇਰੇ ਭਾਈ।
ਰਾਧਾ ਸੁਆਮੀ ਦਿਆਲ ਕੀ ਜੈ, ਰਾਧਾ ਸੁਆਮੀ ਜੀ ਸਹਾਇ।